ਪੰਜਾਬ ਦੇ ਵਿੱਚ ਸਭ ਤੋਂ ਵੱਧ ਮੁੱਦਾ ਇਸ ਸਮੇਂ ਭਖਿਆ ਹੋਇਆ ਹੈ ਨਸ਼ਿਆਂ ਦਾ ਮੁੱਦਾ, ਤੇ ਉੱਥੇ ਹੀ ਸਿਆਸਤਦਾਨਾਂ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਨੇ ਤੇ ਵੋਟਾਂ ਆ ਰਹੀਆਂ ਨੇ। ਤੇ ਜਿਸ ਦੇ ਦੌਰਾਨ ਲੱਖਾ ਸਿੰਘ ਸਿਧਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਬਠਿੰਡਾ ਤੋਂ ਲੈ ਕੇ ਜਿਹੜਾ ਕਿ ਕੁਝ ਲੋਕਾਂ ਨੂੰ ਇੱਕ ਵੱਡੀ ਅਪੀਲ ਵੀ ਕੀਤੀ ਹੈ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਨਸ਼ਿਆਂ ਨੂੰ ਲੈ ਕੇ ਗੱਲ ਕੀਤੀ, ਅੱਜ ਤੱਕ ਨਸ਼ਾ ਪੰਜਾਬ ਦੇ ਵਿੱਚ ਖਤਮ ਨਹੀਂ ਹੋਇਆ। ਤੇ ਜਿਸ ਦੇ ਦੌਰਾਨ ਇਹਨਾਂ ਨੇ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜਿਸ ਤੋਂ ਬਾਅਦ ਬੀਬੀ ਬਾਦਲ ਨੂੰ ਵੀ ਲੈ ਕੇ ਜਿਹੜੇ ਤਿੱਖੇ ਨਿਸ਼ਾਨੇ ਉਹ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿੰਘ ਸਿਧਾਣਾ ਦਾ ਹੋਰ ਕੀ ਕਹਿਣਾ ਹੈ।
ਤੁਹਾਡੇ ਕੋਲੇ ਮੈਂ ਪਹਿਲਾਂ ਵੀ ਆਇਆ ਸੀ, ਜਦੋਂ ਇੱਥੇ ਮਾਵਾਂ ਆਪਣੇ ਪੁੱਤਾਂ ਦੀਆਂ ਫੋਟੋਆਂ ਹੱਥਾਂ 'ਚ ਲੈ ਕੇ ਬੈਠੀਆਂ ਸੀ ਤੇ ਇੱਕੋ ਹੀ ਕਰਲਾਪ ਕਰ ਰਹੀਆਂ ਸੀ ਕਿ ਸਾਡੇ ਨੌਜਵਾਨ ਪੁੱਤ ਮਾਰੇ ਗਏ ਚਿੱਟੇ ਦੇ ਨਾਲ, ਸਾਡੇ ਮਾਰੇ ਗਏ ਹੋਰਾਂ ਮਾਵਾਂ ਦੇ ਬਚ ਜਾਣ। ਉਹਨਾਂ ਦਾ ਇਹੀ ਕਹਿਣਾ ਸੀ। ਇੱਥੇ ਮੈਂ ਦੇਖਿਆ ਕਿਸੇ ਘਰ ਦੇ ਤਾਂ ਦੋ ਮਰੇ ਨੇ, ਘਰ ਹੀ ਖਾਲੀ ਹੋ ਗਿਆ। ਨੌਜਵਾਨ ਮੁਟਿਆਰਾਂ ਕੁੜੀਆਂ ਜਿਹੜੀਆਂ ਭਰ ਜਵਾਨੀ ਦੇ ਵਿੱਚ ਵਿਧਵਾ ਹੋ ਗਈਆਂ। ਮੈਨੂੰ ਲੱਗਦਾ ਕਿ ਅੱਜ ਮੈਂ ਪਿੰਡਾਂ ਜਾਨਾ, ਸ਼ਹਿਰਾਂ ਜਾਨਾ ਤੇ ਇੱਕੋ ਹੀ ਗੱਲ ਕਹਿੰਦੀਆਂ ਨੇ ਮਾਵਾਂ ਭੈਣਾਂ ਬਿਲਕਦੀਆਂ ਵੀ ਕੀ ਕਰਨੇ ਆ ਅਸੀਂ ਇਹੋ ਜਿਹੇ ਪੈਸੇ, ਜੇ ਉਹ ਪੈਸੇ ਨੂੰ ਵਰਤਣ ਵਾਲੇ ਖਰਚਣ ਵਾਲੇ ਨਾ ਜਿਉਂਦੇ ਰਹੇ ਤਾਂ, ਜੇ ਸਾਡੇ ਜਵਾਕ ਹੀ ਨਾ ਰਹੇ, ਸਾਡੀ ਔਲਾਦ ਹੀ ਨਾ ਰਹੀ, ਤਾਂ ਫਿਰ ਅਸੀਂ ਘਰ-ਬਾਰ ਵੀ ਕੀ ਕਰਨਾ। ਸਭ ਤੋਂ ਵੱਡਾ ਇਸ ਵੇਲੇ ਮੁੱਦਾ ਪੂਰੇ ਪੰਜਾਬ ਦੇ ਅੰਦਰ ਨਸ਼ੇ ਦਾ, ਚਿੱਟੇ ਦਾ, ਗੋਲੀਆਂ ਦਾ, ਕੈਪਸੂਲ ਦਾ। ਤੁਹਾਡੇ ਵੀ ਸ਼ਰੇਆਮ ਵਿਕਦਾ, ਤੁਹਾਨੂੰ ਵੀ ਪਤਾ ਹੀ ਆ ਕਿੰਨੇ ਮੁੰਡੇ ਮਰੇ ਆ, ਇਹ ਤੁਹਾਨੂੰ ਪਤਾ। ਪਰ ਤੁਸੀਂ ਦੇਖੋ ਇਸ ਵੇਲੇ ਹੈਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਸਿਆਸਤਦਾਨ ਆ, ਚਾਹੇ ਉਹ ਬੀਬਾ ਹਰਸਿਮਰਤ ਹੋਵੇ, ਚਾਹੇ ਆਮ ਆਦਮੀ ਪਾਰਟੀ ਤੋਂ ਖੁੱਡੀਆਂ ਸਾਹਿਬ ਹੋਣ, ਚਾਹੇ ਉਹ ਜੀਤ ਮਹਿੰਦਰ ਸਿੱਧੂ ਹੋਵੇ, ਚਾਹੇ ਉਹ ਬੀਬਾ ਪਰਮਪਾਲ ਹੋਵੇ, ਕੋਈ ਵੀ ਸਿਆਸੀ ਬੰਦਾ, ਜਿੰਨੀਆਂ ਧਿਰਾਂ ਇਸ ਵੇਲੇ ਪੰਜਾਬ ਦੇ ਅੰਦਰ ਚੋਣ ਲੜ ਰਹੀਆਂ ਨੇ, ਕੋਈ ਵੀ ਧਿਰ, ਕੋਈ ਵੀ ਸਿਆਸੀ ਬੰਦਾ ਕਿਸੇ ਸਟੇਜ ਦੇ ਉੱਤੇ ਨਸ਼ੇ ਦੇ ਮੁੱਦੇ ਦੀ ਗੱਲ ਹੀ ਨਹੀਂ ਕਰਦਾ। ਨਸ਼ੇ ਦਾ ਮੁੱਦਾ ਹੀ ਗਾਇਬ ਕਰਤਾ, ਜਦੋਂ ਕਿ ਸਭ ਤੋਂ ਵੱਡਾ ਮੁੱਦਾ ਨਸ਼ੇ ਦਾ।
ਪਰ ਨਹੀਂ, ਐਸੇ ਦਸ ਸਾਲ ਬਾਦਲ ਵੀ ਰਹੇ, ਉਦੋਂ ਵੀ ਵਿਕਿਆ। ਪੰਜ ਸਾਲ ਕਾਂਗਰਸੀ ਆ ਗਏ, ਕੈਪਟਨ ਨੇ ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ, ਉਦੋਂ ਵੀ ਵਾਧੂ ਵਿਕਿਆ। ਆ ਵੀ ਕਹਿੰਦੇ ਸੀਗੇ ਕਿ ਚਾਰਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ।
ਬੋਲੇ ਸੋ ਨਿਹਾਲ ਸੱਤ।
ਇਹ ਵੀ ਇਹ ਵੀ ਤੁਸੀਂ ਦੇਖ ਲਓ ਵੀ ਹੁਣ ਜੇ ਕਿਸੇ ਨੇ ਕੋਈ ਚਾਰ ਖਸਖਾਸ ਦੇ ਬੀਜ ਬੀਜ ਲਏ, ਡੋਡੇ ਲਾ ਲਏ, ਫੜ ਕੇ ਪਰਚਾ ਦੇ ਦਿੰਦੇ ਆ। ਤੇ ਚਿੱਟਾ ਸ਼ਰੇਆਮ ਪਰਚੂਨ ਦੀਆਂ ਦੁਕਾਨਾਂ ਤੇ ਵਿਕਦਾ। ਬੀਬੀਆਂ ਬਹੁਤ ਵੇਚਦੀਆਂ ਨੇ ਹੱਟਾਂ ਤੇ ਬਹਿ ਕੇ, ਪਰ ਕੋਈ ਰੋਕ ਟੋਕ ਨਹੀਂ ਆ। ਕਿਉਂ? ਕਿਉਂਕਿ ਕਿਸੇ ਵੀ ਪਰ ਕਿਸੇ ਵੀ ਤਰੀਕੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਡੀ ਜਵਾਨੀ ਨੂੰ ਇਹਨਾਂ ਨੇ ਖਾਣਾ ਹੈ, ਤੁਹਾਡੀਆਂ ਨਸਲਾਂ ਨੂੰ ਖਤਮ ਕਰਨਾ ਹੈ। ਇਹ ਆਮ ਗੱਲ ਨਹੀਂ ਆ। ਤੁਹਾਡੇ ਸਾਹਮਣੇ ਆਪਾਂ ਦੇਖਿਆ ਸਾਰੇ ਪੰਜਾਬ ਨੇ ਵੀ ਕਰੋਨਾ ਆਇਆ, ਕਰੋਨੇ ਵੇਲੇ ਤਿੰਨ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਤਾ ਤਾੜਤਾ। ਕੋਈ ਚਿੜੀ ਫਰਕਦੀ ਸੀ ਕਿਤੇ? ਕੋਈ ਬੰਦਾ ਕਿਸੇ ਸੜਕ ਦੇ ਉੱਤੇ, ਕਿਸੇ ਗਲੀ ਬੀਹੀ ਤੇ ਨਜ਼ਰ ਆਉਂਦਾ ਸੀ? ਇੱਕ ਮਹੀਨਾ ਸਵਾ ਤਿੰਨ ਕਰੋੜ ਬੰਦੇ ਸਰਕਾਰਾਂ ਨੇ ਤਾੜ ਕੇ ਰੱਖੇ ਘਰਾਂ 'ਚ। ਇੱਥੇ ਨਹੀਂ, ਪੂਰੇ ਭਾਰਤ ਅੰਦਰ ਆਪਾਂ ਗੱਲ ਕਰ ਰਹੇ, ਕਿੰਨੀ ਆਬਾਦੀ ਹੈ, ਸਾਰੇ ਘਰਾਂ 'ਚ ਵਾੜਤੇ ਸੀ। ਤੇ ਜੇ ਆਪਾਂ ਸੋਚ ਕੇ ਵੀ ਚਿੱਟਾ ਵੇਚਣ ਵਾਲੇ ਪੰਜਾਬ 'ਚ ਕਿੰਨੇ ਕੁ ਹੋਣੇ ਆ, ਵੀਹ ਹਜ਼ਾਰ ਹੋਣੇ ਆ, ਤੀਹ ਹਜ਼ਾਰ ਹੋਣੇ ਆ, ਪੰਜਾਹ ਹਜ਼ਾਰ ਹੋਣਾ, ਲੱਖ ਬੰਦਾ ਹੋਣਾ ਪੂਰਾ ਪੰਜਾਬ 'ਚ। ਕੀ ਇੱਥੋਂ ਦੇ ਐਸਐਸਪੀ ਨੂੰ, ਡੀਐਸਪੀ ਨੂੰ, ਐਸਐਚਓ ਨੂੰ ਪਤਾ ਨਹੀਂ? ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਪੀਂਦਾ, ਕਿਹੜਾ ਵੇਚਦਾ, ਕਿੱਥੋਂ ਲਿਆਉਂਦਾ, ਕਿੱਥੋਂ ਸਪਲਾਈ ਹੁੰਦਾ, ਕੱਲੇ ਕੱਲੇ ਬੰਦੇ ਦਾ ਪਤਾ ਹੈ। ਪਰ ਇਹ ਰੁਕਣਾ ਨਹੀਂ, ਕਿਉਂਕਿ ਜੇ ਨਸ਼ਾ ਰੁਕ ਗਿਆ, ਤੁਹਾਡੀ ਨੌਜਵਾਨੀ ਨਸ਼ੇ ਤੋਂ ਰਹਿਤ ਹੋ ਗਈ, ਉਹ ਨੌਜਵਾਨੀ ਨੇ ਆਪਣੇ ਹੱਕ ਦੀ ਗੱਲ ਕਰਨੀ ਹੈ, ਉਹ ਨੌਜਵਾਨੀ ਨੇ ਸੰਘਰਸ਼ਾਂ ਦੇ ਰਾਹ ਪੈਣਾ ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਦੇ ਲਈ। ਇਹ ਕਦੇ ਨਹੀਂ ਚਾਹੁੰਦੇ ਵੀ ਉਹ ਨੌਜਵਾਨੀ ਉੱਠ ਕੇ ਆਪਣੇ ਹੱਕ ਦੀ ਗੱਲ ਕਰੇ, ਸੰਘਰਸ਼ਾਂ ਦੇ ਰਾਹ ਪਵੇ। ਇਸੇ ਕਰਕੇ ਇਹ ਕਦੇ ਵੀ ਨਸ਼ੇ ਦਾ ਵਰਤਾਰਾ ਜਿਹੜਾ ਉਹ ਬੰਦ ਨਹੀਂ ਹੋਣਾ। ਸੋ ਇਸ ਕਰਕੇ ਸਾਨੂੰ ਲੋੜ ਹੈ, ਮੈਂ ਤੁਹਾਡੇ ਸਾਹਮਣੇ ਉਦੋਂ ਵੀ ਆਇਆ ਸੀ, ਲੰਮੇ ਸਮੇਂ ਤੋਂ ਲੜ ਰਿਹਾ ਨਸ਼ਿਆਂ ਦੇ ਖਿਲਾਫ, ਚਿੱਟਿਆਂ ਦੇ ਖਿਲਾਫ। ਕਮੇਟੀਆਂ ਵੀ ਬਣੀਆਂ ਸਾਰੇ ਪੰਜਾਬ 'ਚ, ਸ਼ਹਿਰਾਂ 'ਚ, ਪਿੰਡਾਂ 'ਚ, ਪਰ ਕਮੇਟੀਆਂ 'ਚ ਵੀ ਕੀ ਨਿਕਲਿਆ? ਲੋਕਾਂ ਦੀਆਂ ਦੁਸ਼ਮਣੀਆਂ ਪੈ ਗਈਆਂ। ਕਮੇਟੀਆਂ ਬਣਨੀਆਂ ਮਸਲੇ ਦਾ ਹੱਲ ਨਹੀਂ ਹੈਗਾ। ਮੈਂ ਉਦੋਂ ਹੀ ਕਿਹਾ ਸੀ ਇਹ ਗੱਲ।
ਕਮੇਟੀਆਂ ਨਾਲ ਕੀ ਹੱਲ ਹੋਣਾ? ਸਰਕਾਰ ਤਾਂ ਨਾਲ ਰਲੀ ਹੋਈ ਹੈ। ਪਰ ਹੁਣ ਲੋਕ ਜਾਣ ਤੇ ਜਾਣ ਕਿੱਥੇ? ਤੁਸੀਂ ਲੋਕਾਂ ਨੇ ਅੱਕੇ ਹੋਇਆਂ ਨੇ ਬਾਦਲਾਂ ਤੋਂ ਖਹਿੜਾ ਛਡਾਉਣ ਦੀ ਖਾਤਰ, ਕਾਂਗਰਸ ਨੂੰ ਖਹਿੜਾ ਛਡਾਉਣ ਦੀ ਖਾਤਰ ਆਹ ਚੁਣ ਲਏ ਬਦਲਾਅ ਵਾਲੇ, ਬਾਨਵੇਂ ਜਿਤਾ ਤੇ ਪੰਜਾਬ ਦੇ ਲੋਕਾਂ ਨੇ, ਪਰ ਇਹ ਉਦੋਂ ਵੀ ਮਹਾਨ ਨਿਕੰਮੇ ਨਿਕਲੇ। ਦੂਜੀ ਗੱਲ, ਜਿੰਨਾ ਚਿਰ, ਯਾਦ ਰੱਖਿਓ ਮੇਰੀ ਗੱਲ, ਜਿੰਨਾ ਚਿਰ ਹੱਥਾਂ ਦੇ ਵਿੱਚ ਠੂਠਾ ਫੜ ਕੇ ਭੀਖ ਮੰਗਣੋਂ ਨਹੀਂ ਹਟਦੇ, ਤੁਹਾਡਾ ਸੁਧਾਰ ਨਹੀਂ ਹੋ ਸਕਦਾ। ਲਿਖ ਕੇ ਲੈ ਲਿਓ।